ਆਪਣੇ ਕੋਲੇ ਗਿਆਰਾਂ ਡੀ ਗਲਾਸ ਗਾਰਡ ਮਿਲ ਜੂਗਾ ਸਿਰਫ ਵੀਹ ਰੁਪਏ ਦੇ ਵਿੱਚ ਤੇ ਸੁਪਰ ਐਕਸ ਗਲਾਸ ਗਾਰਡ ਮਿਲ ਜੂਗਾ ਸਿਰਫ ਤੀਹ ਰੁਪਏ ਦੇ ਵਿੱਚ।
ਹਾਂਜੀ। ਤੀਹ ਰੁਪਏ ਦੇ ਵਿੱਚ।
ਚਾਹੀਦੇ ਹੁੰਦੇ ਆ ਸੱਠ ਸੱਤਰ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਕਾਰ ਚਾਰਜਰ ਆਪਣੇ ਕੋਲੋਂ ਮਿਲ ਜਾਣਗੇ, ਤੇ ਜੇ ਕਿਸੇ ਨੇ ਵਧੀਆ ਕੁਆਲਿਟੀ ਵਿੱਚ ਲੈਣਾ ਤਾਂ ਤੁਹਾਨੂੰ ਉਹ ਵੀ ਆ ਜਿਹੜਾ ਉਹ ਕਾਰ ਚਾਰਜਰ ਵੀ ਆਪਣੇ ਕੋਲੇ ਜਿਹੜਾ ਮਿਲ ਜੂਗਾ।
ਇਹਦੇ ਵਿੱਚ ਸੀ ਟੂ ਸੀ ਲੱਗਦਾ ਜੀ?
ਹਾਂਜੀ, ਇਹਦੇ ਵਿੱਚ ਸੀ ਪੋਰਟ ਵੀ ਆ ਇੱਕ, ਇੱਕ ਇਹਦੇ ਵਿੱਚ ਯੂ ਐਸ ਬੀ ਪੋਰਟ ਵੀ ਆ। ਇੱਕ ਸੌ ਵੀਹ ਵਾਟ ਛੇ ਐਂਪੀਅਰ ਦਾ ਇਹ ਫਾਸਟ ਚਾਰਜ ਹੈਗਾ।
ਠੀਕ ਹੈ ਜੀ। ਹਾਂਜੀ,
ਇਨ ਵਨ ਵੈਕਿਊਮ ਕਲੀਨਰ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾਇਆ ਹੋਇਆਗਾ ਇਹ, ਤੇ ਜਿਹੜਾ ਇਹਦਾ ਰੇਟ ਪਾਇਆ ਹੈਗਾ ਉਹ ਆਪਾਂ ਪਾਇਆਗਾ ਸਿਰਫ ਦੋ ਸੌ ਅੱਸੀ ਰੁਪਏ, ਤੇ ਹੁਣ ਆਪਾਂ ਇਸ ਵੀਡੀਓ ਦੇ ਵਿੱਚ ਇਹਦਾ ਰੇਟ ਆ ਜਿਹੜਾ ਆਫਰ ਰੇਟ ਕਰਤਾ ਸਿਰਫ ਦੋ ਸੌ ਸੱਤਰ ਰੁਪਏ, ਵੀਡੀਓ ਸ਼ੇਅਰ ਕਰਨ ਵਾਲਿਆਂ ਵਾਸਤੇ।
ਸਿਰਫ ਦੋ ਸੌ ਸੱਤਰ ਦੇ ਵਿੱਚ ਗੱਡੀ ਸਾਫ਼ ਕਰਨ ਵਾਸਤੇ ਵਧੀਆ ਚੀਜ਼ ਹੈ ਜੀ।
ਹਾਂਜੀ, ਵਧੀਆ ਚੀਜ਼ ਆ। ਇਹਦੇ ਵਿੱਚ ਤੁਹਾਨੂੰ ਫਿਲਟਰ ਮਿਲੂਗਾ, ਅਲੱਗ-ਅਲੱਗ ਜਿਹੜੇ ਇਹਦੇ ਆਈਟਮ ਆ ਜਿਹੜੇ ਨਾਲ ਇਹਦੇ ਇਹ ਸਾਰਾ ਮੇਰੇ ਕੋਲ।
ਨਾਲ ਇਹਦੇ ਅਟੈਚਮੈਂਟਸ ਮਿਲਣਗੀਆਂ ਸਾਰੀਆਂ।
ਇਹ ਤੋਂ ਬਾਅਦ ਆ ਗਿਆ ਫੁੱਟ ਮਸਾਜਰ, ਰਿਲੈਕਸ ਹੋਣ ਵਾਸਤੇ, ਜਿਵੇਂ ਆਪਾਂ ਥੱਕੇ ਟੁੱਟੇ ਆਉਣੇ ਆ, ਆਪਣੀ ਕੋਈ ਮਸਾਜ ਕਰਨ ਲਈ ਲੱਤਾਂ ਘੁੱਟਣਾ ਨਹੀਂ ਹੁੰਦਾ, ਤਾਂ ਇਹ ਉਹਨਾਂ ਵਾਸਤੇ ਆ E M S ਫੁੱਟ ਮਸਾਜਰ। ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਮੋਡ ਮਿਲਣਗੇ, ਚਾਰਜਿੰਗ ਕੇਬਲ ਨਾਲ ਮਿਲੂਗੀ। ਇਹਦਾ ਇੱਕੋ ਇੱਕ ਰੇਟ ਤੇ ਆਫਰ ਰੇਟ ਸਿਰਫ ਦੋ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜੂਗਾ।
ਠੀਕ ਹੈ ਜੀ। ਇੱਕ ਇਹਦੇ ਵਿੱਚ ਬਟਰਫਲਾਈ ਮਿਨੀ ਮਸਾਜਰ ਆਉਂਦਾ ਹੁੰਦਾ ਜੀ,
ਹਾਂਜੀ, ਮਿੰਨੀ ਮਸਾਜਰ, ਬਟਰਫਲਾਈ ਮਸਾਜਰ ਆਪਾਂ ਵੀਡੀਓਜ਼ ਦੇ ਵਿੱਚ ਪਾਇਆ ਹੋਇਆ। ਰੇਟ ਇਹਦਾ ਇੱਕ ਸੌ ਵੀਹ ਰੁਪਏ ਸੀਗਾ, ਆਪਾਂ ਆਫਰ ਰੇਟ ਦੇ ਵਿੱਚ ਸਿਰਫ ਸੌ ਰੁਪਏ ਦਾ ਹੀ ਦੇ ਦਾਂਗੇ ਇਹ,
ਇਹ ਸੌ ਰੁਪਏ ਦਾ, ਤੇ ਉਹ ਜਿਹੜਾ ਵੱਡਾ ਫੁੱਟ ਮਸਾਜਰ ਆ ਉਹ ਦੋ ਸੌ ਰੁਪਏ ਦਾ।
ਉਹ ਸਿਰਫ ਦੋ ਸੌ ਰੁਪਏ ਦਾ।
ਹਾਂਜੀ, ਨੈਕਸਟ ਆਈਟਮ ਦਿਖਾ ਦਿਓ ਜੀ।
ਨੈਕਸਟ ਆਈਟਮ ਬੱਚਿਆਂ ਵਾਲੀ ਆਈਟਮ ਡਾਂਸਿੰਗ ਕੈਕਟਸ।
ਹਾਂਜੀ, ਇਹਦੀ ਡਿਮਾਂਡ ਵੀ ਬਹੁਤ ਹੈ ਤੇ ਮਿਲਦਾ ਵੀ ਬਹੁਤ ਘੱਟ ਆ, ਤੇ ਇਹਦਾ ਰੇਟ ਆ ਜਿਹੜਾ ਪੰਜ ਸੌ ਤੋਂ, ਹਾਂ, ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਰੁਪਏ ਦੀ ਵਿੱਚ ਇਹਦੀ ਰੇਟ ਆ ਜਿਹੜਾ।
ਆਪਾਂ ਹਰ ਇੱਕ ਵੀਡੀਓ ਦੇ ਵਿੱਚ ਇਹ ਚੀਜ਼, ਇਹ ਤਿੰਨ ਚਾਰ ਸੌ ਰੁਪਏ ਦੇ ਵਿੱਚ ਮਿਲਦਾ ਗਾ। ਹਾਂਜੀ, ਤੇ ਆਪਣੇ ਕੋਲੇ ਜਿਹੜਾ ਇਹ ਮਿਲ ਜੂਗਾ ਸਿਰਫ ਦੋ ਸੌ ਅੱਸੀ ਰੁਪਏ ਦੇ ਵਿੱਚ।
ਸਿਰਫ ਦੋ ਸੌ ਅੱਸੀ ਰੁਪਏ ਦਾ ਕੈਕਟਸ ਮਿਲ ਜੂਗਾ ਤੁਹਾਨੂੰ ਬੱਚਿਆਂ ਵਾਸਤੇ। ਇਹ ਵਿੱਚ ਪਿੱਛੇ ਪਿੱਛੇ ਜਿਵੇਂ ਆਪਾਂ ਬੋਲਦੇ ਉਵੇਂ ਉਵੇਂ ਬੋਲਦਾ, ਨਾਲ ਡਾਂਸ ਵੀ ਕਰਦਾ।
ਡਾਂਸ ਵੀ ਕਰਦਾ, ਮਿਊਜ਼ਿਕ ਵਗੈਰਾ ਇਹਦੇ ਚ ਅਲੱਗ-ਅਲੱਗ ਸਿਸਟਮ ਆ ਇਹਦੇ ਵਿੱਚ ਨਾਲ ਆਏ ਹੋਏ ਆ। ਇਹ ਤੋਂ ਬਾਅਦ ਆਪਾਂ ਗੱਲ ਕਰਦੇ ਆਂਗੇ ਖੇਤ ਬੰਨੇ ਜਾਣ ਵਾਲਿਆਂ ਵਾਸਤੇ ਛੋਟੀ ਬੈਟਰੀ ਆਈ ਆ, ਬਿਲਕੁਲ ਹੀ ਛੋਟੀ ਜੀ।
ਠੀਕ ਹੈ ਜੀ, ਮਿਨੀ ਟਾਰਚ।
ਹਾਂਜੀ, ਚੈੱਕ ਕਰੋ ਤੁਸੀਂ, ਇਹਦੀ ਲਾਈਟ ਤੁਸੀਂ ਤੇਜ਼ ਕਰ ਸਕਦੇ ਹੋ, ਵਧਾ ਘਟਾ ਵੀ ਸਕਦੇ ਹੋ, ਤੇ ਸਰਕਲ ਇਹਦਾ ਵੱਡਾ ਛੋਟਾ ਜਿਹੜਾ ਕਰ ਸਕਦੇ ਹੋ, ਸਾਰੇ ਫੀਚਰ ਆ।
ਠੀਕ ਹੈ, ਜਿੰਨੀ ਨਿੱਕੀ ਉਨੀ ਤਿੱਖੀ ਉਹ ਕੰਮ ਆ ਬਹੁਤ ਜਿਹੜੀ। ਠੀਕ ਹੈ ਜੀ, ਮੈਂ ਸੁਣਿਆ ਲਗਭਗ ਅੱਧਾ ਕਿਲੋਮੀਟਰ ਤੱਕ ਮਾਰ ਕਰਦੀ ਹੈ ਜੀ।
ਹਾਂਜੀ, ਅੱਧਾ ਕਿਲੋਮੀਟਰ ਤੱਕ ਮਾਰ ਕਰਦੀ ਆ ਇਹ। ਤੇ ਇਹਦਾ ਜਿਹੜਾ ਰੇਟ ਆ ਬਾਜ਼ਾਰ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਕਿੰਨਾ ਦੇ ਰਿਹਾ ਕਿੰਨਾ ਨਹੀਂ, ਪਰ ਆਪਣੇ ਕੋਲੇ ਤੁਹਾਨੂੰ ਇਹ ਸਿਰਫ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਮਿਲ।
ਠੀਕ ਹੈ ਜੀ, ਸਿਰਫ ਡੇਢ ਸੌ ਰੁਪਏ ਦੇ ਵਿੱਚ ਮਿਨੀ ਟਾਰਚ ਮਿਲ ਜੂਗੀ। ਇਹਦਾ ਇਹ ਬੈਟਰੀ ਬੈਕਅਪ ਵੀ ਚੰਗਾ ਤੇ ਜਿਹੜੀ ਲਾਈਟ ਆ ਅੱਧਾ ਕਿਲੋਮੀਟਰ ਤੱਕ ਮਾਰ ਕਰਦੀ ਆ। ਤੇ ਇਹਦੇ ਵਿੱਚ ਵੱਡਾ ਮਾਡਲ ਆਉਂਦਾ ਇੱਕ ਤੁਹਾਨੂੰ, ਉਹ ਵੀ ਆਪਣੇ ਕੋਲੇ ਅਵੇਲੇਬਲ ਮਿਲ ਜੂਗਾ।
ਇੱਕ ਇਹ ਤੋਂ ਬਾਅਦ ਆ ਗਈ ਬੱਚਿਆਂ ਵਾਲੀ ਸਲੇਟ।
ਹਾਂਜੀ,
ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀਗੀ ਇਹ ਵਾਲੀ ਸਲੇਟ, ਸਿਰਫ ਇੱਕ ਸੌ ਦਸ ਰੁਪਏ ਦੀ ਰੇਂਜ ਦੇ ਵਿੱਚ ਇਹ ਤੁਹਾਨੂੰ ਮਿਲ ਜੂਗੀ।
ਇੱਕ ਸੌ ਦਸ ਰੁਪਏ ਦੇ ਵਿੱਚ ਮਿਲ ਜੂਗੀ ਜਿਹੜੀ ਬੱਚਿਆਂ ਲਈ ਸਲੇਟ। ਜੇ ਵੀਡੀਓ ਸ਼ੇਅਰ ਕਰਕੇ ਆਉਂਗੇ, ਮੇਰੇ ਵੱਲੋਂ ਆਫਰ ਲੈ ਲਓ, ਸਿਰਫ ਸੌ ਰੁਪਏ ਦੇ ਵਿੱਚ ਮਿਲ ਜੂਗੀ ਤੁਹਾਨੂੰ।
ਪ੍ਰੂਫ ਹੋਣਾ ਚਾਹੀਦਾ ਵੀਡੀਓ ਸ਼ੇਅਰ ਕੀਤੀ ਦਾ।
ਪ੍ਰੂਫ ਹੋਣਾ ਚਾਹੀਦਾ। ਸਿਰਫ ਸੌ ਰੁਪਏ ਦੇ ਵਿੱਚ ਸਲੇਟ ਲੈ ਜਾਓ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਪੇਜ ਨੂੰ ਫੋਲੋ ਕਰ ਲਿਆ ਕਰੋ, ਕਿਉਂਕਿ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਆ ਜਾਂਦੀ ਹੈ ਤੇ ਸਾਨੂੰ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ।
ਇਹ ਤੋਂ ਬਾਅਦ ਆ ਗਈ ਗੱਲ ਚਾਰਜਰਾਂ ਦੀ, ਮਤਲਬ ਅਡਾਪਟਰ ਵਿਦ ਕੇਬਲ ਪਚਾਸੀ ਵਾਟ ਦਾ ਆਫਰ ਲਾਇਆ ਆਪਾਂ ਸਿਰਫ ਤਿੰਨ ਸੌ ਅੱਸੀ ਰੁਪਏ ਦੀ ਰੇਂਜ ਦੇ ਵਿੱਚ ਲੈ ਜਾਓ।
ਹਾਂਜੀ, ਪਚਾਸੀ ਵਾਟ ਦਾ ਅਡਾਪਟਰ ਚਾਰਜ ਹੈ ਜਿਹੜਾ ਫੁੱਲ ਸੈੱਟ, ਇਹ ਛੇ ਸੱਤ ਸੌ ਦੇ ਰੇਂਜ ਦੇ ਵਿੱਚ ਸੀਗਾ, ਆਪਾਂ ਵੀ ਇਹੀ ਰੇਟ ਦੇ ਵਿੱਚ ਵੇਚਦੇ ਸੀਗੇ। ਵੱਡਾ ਅਡਾਪਟਰ ਆ ਫੁੱਲ, ਠੀਕ ਹੈ। ਇਹ ਹੁਣ ਤੁਹਾਡੇ ਲਈ ਆਫਰ ਰੇਟ ਕਰਤਾ ਜਿਹੜਾ ਤਿੰਨ ਸੌ ਅੱਸੀ ਰੁਪਏ ਦਾ, ਤੇ
ਇਦੋਂ ਘੱਟ ਵਾਲਾ ਲੈਣਾ ਤੁਹਾਨੂੰ ਉਹ ਵੀ ਮਿਲ ਜੂਗਾ ਆਪਣੇ ਕੋਲੇ
ਤੇ ਘੱਟ ਵਾਲਾ ਲੈਣਾ ਉਹ ਵੀ ਮਿਲ ਜੂਗਾ ਅੱਸੀ ਰੁਪਏ ਦੇ ਵਿੱਚ। ਇਹ ਜਿਹੜੀ ਲਾਸਟ ਆ ਗਈ, ਜੇ ਪਚਾਸੀ ਵਾਟ ਮੰਨੀਏ, ਬਾਜ਼ਾਰ ਚੋਂ ਮਾਰਕੀਟ ਰੇਟ ਮੰਨੀਏ ਤਾਂ ਛੇ ਸੱਤ ਸੌ ਦਾ, ਇਹ ਤੁਹਾਨੂੰ ਮਿਲ ਜੂਗਾ ਸਿਰਫ ਤਿੰਨ ਸੌ ਅੱਸੀ ਰੁਪਏ ਦਾ।
ਸਿਰਫ ਤਿੰਨ ਸੌ ਅੱਸੀ ਰੁਪਏ ਦੇ ਵਿੱਚ।
ਇਹ ਵੀਡੀਓ ਵਾਲਿਆਂ ਵਾਸਤੇ ਸਿਰਫ ਆਫਰ ਹੈ, ਵੀਡੀਓ ਦਾ ਸਕਰੀਨਸ਼ਾਟ ਜ਼ਰੂਰ ਮਾਰ ਲਿਆ ਕਰੋ ਜੇ ਇਹ ਆਫਰ ਤੁਸੀਂ।
ਅਡਾਪਟਰਾਂ ਦੀ ਗੱਲ ਹੀ ਚੱਲ ਰਹੀ ਸੀ ਤਾਂ ਆਪਾਂ ਤੁਹਾਨੂੰ ਆਈਫੋਨ ਦਾ ਅਡਾਪਟਰ ਤੇ ਸੈਮਸੰਗ ਦਾ ਅਡਾਪਟਰ ਦੇ ਬਾਰੇ ਦੱਸ ਦਈਏ। ਇਹ ਤੁਹਾਨੂੰ ਮਿਲ ਜੂਗਾ, ਪਿਛਲੀ ਵੀਡੀਓ ਦੇ ਵਿੱਚ ਆਪਾਂ ਪਾਇਆ ਸੀ ਤਿੰਨ ਸੌ ਸੱਤਰ ਰੁਪਏ ਦਾ ਤੇ ਹੁਣ ਆਪਣੇ ਕੋਲੇ ਮਿਲ ਜੂਗਾ ਸਿਰਫ ਦੋ ਸੌ ਸੱਤਰ ਰੁਪਏ ਦਾ ਆਫਰ ਰੇਟ ਦੇ ਵਿੱਚ।
ਆਈਫੋਨ ਦਾ ਅਡਾਪਟਰ ਆ ਜਿਹੜਾ ਇਹ ਦੋ ਸੌ ਸੱਤਰ ਰੁਪਏ ਦੇ ਵਿੱਚ ਮਿਲ ਜੂਗਾ, ਤੇ ਸੈਮਸੰਗ ਦਾ ਪੱਚੀ ਵਾਟ ਦਾ ਅਡਾਪਟਰ ਤਿੰਨ ਸੌ ਸੱਤਰ ਰੁਪਏ ਦੇ ਵਿੱਚ ਮਿਲ ਜੂਗਾ।
ਸੈਮਸੰਗ ਦਾ ਅਡਾਪਟਰ ਵੀ।
ਤੇ ਓਰੀਜਨਲ ਵਗੈਰਾ ਜਾਂ ਕੁਝ ਲੈਣਾਗਾ ਤਾਂ ਉਹ ਉਹ ਉੱਦਾਂ ਦੀਆਂ ਆਈਟਮਾਂ ਵੀ ਅਵੇਲੇਬਲ ਹੈਗੀਆਂ ਹੈਗੀਆਂ।
ਤੇ ਜਿਹੜੇ ਆਈਫੋਨ ਦੀ ਕੇਬਲ ਦੀ ਗੱਲ ਕਰੀਏ ਤਾਂ ਕੇਬਲ ਤੁਹਾਨੂੰ ਮਿਲ ਜੂਗੀ ਸਿਰਫ ਪੰਤਾਲੀ ਰੁਪਏ ਦੇ ਵਿੱਚ ਤੇ ਅੱਸੀ ਰੁਪਏ ਦੀ ਰੇਂਜ ਦੇ ਵਿੱਚ।
ਕੇਬਲ ਆ ਜਿਹੜੀ ਪੰਤਾਲੀ ਰੁਪਏ ਦੇ ਅੱਸੀ ਰੁਪਏ ਦੇ ਵਿੱਚ ਆਈਫੋਨ ਦੀਆਂ ਕੇਬਲਾਂ ਦੋ ਢਾਈ ਸੌ ਤੋਂ ਘੱਟ ਕੋਈ ਨਹੀਂ ਦਿੰਦਾ। ਫੋਕਸਨ ਦੀ ਕੇਬਲ ਹੈ ਜਾਂ ਆ ਦੇਖੋ ਓਰੀਜਨਲ ਪੈਕਿੰਗ ਦੇ ਵਿੱਚ, ਦੇਖੋ ਪੂਰੀ ਫੁੱਲ ਓਰੀਜਨਲ ਪੈਕਿੰਗ ਦੇ ਵਿੱਚ ਸਿਰਫ ਅੱਸੀ ਰੁਪਏ ਦੇ ਵਿੱਚ, ਤੇ ਜੇ ਤੁਸੀਂ ਲੈਣੀ ਆ ਦੂਜੀ ਤਾਂ ਪੰਤਾਲੀ ਰੁਪਏ ਦੇ ਵਿੱਚ ਮਿਲ ਜੂਗੀ ਫੋਕਸਨ ਪੈਕਿੰਗ ਦੇ ਵਿੱਚ। ਤੇ ਇਹ ਜਿਹੜੀ ਆਈਫੋਨ ਦੀ ਅਸੈਸਰੀ ਹੁੰਦੀ ਹੈ ਨਾ, ਇਹ ਵੈਸੇ ਹੀ ਮਹਿੰਗੀ ਹੋ ਜਾਂਦੀ ਹੈ, ਮਤਲਬ ਆਈਫੋਨ ਦੇ ਨਾਂ ਤੇ।
ਇਸ ਤੋਂ ਬਾਅਦ ਆ ਗਏ
ਨੈਕਸਟ ਆਈਟਮ ਦਿਖਾ ਦਿਓ ਜੀ।
ਇਹ ਤੋਂ ਬਾਅਦ ਆ ਗਏ ਤਾਰ ਵਾਲੇ ਹੈੱਡਫੋਨ, ਸਟਾਰਟਿੰਗ ਰੇਂਜ ਸਿਰਫ ਵੀਹ ਰੁਪਏ ਦੇ ਵਿੱਚ, ਤੇ ਜੇ ਕਿਸੇ ਨੇ ਡੱਬੀ ਵਾਲੀ ਪੈਕਿੰਗ ਦੇ ਵਿੱਚ ਲੈਣੇ ਆ ਤਾਂ ਤੁਹਾਨੂੰ ਲਾਸਟ ਰੇਂਜ,
ਮੰਨ ਲਓ ਜਿਹੜੇ ਡੱਬਿਆਂ ਵਾਲੇ ਆਉਂਦੇ ਆ ਜਾਂ ਜਿਹੜੇ ਪਾਊਚ ਪੈਕਿੰਗ ਆ ਤੁਹਾਡੇ ਕੋਲੇ ਵੀਹ ਤੀਹ ਰੁਪਏ ਵਾਲੇ ਆ ਜੀ, ਤੇ ਜਿਹੜੇ ਡੱਬਿਆਂ ਵਾਲੇ ਮਹਿੰਗੇ ਤੋਂ ਮਹਿੰਗੇ ਦੋ ਢਾਈ ਸੌ ਵਾਲੇ ਉਹ ਕੀ ਰੇਟ?
ਹਾਂਜੀ, ਉਹ ਮਿਲ ਜਾਣਗੇ ਤੁਹਾਨੂੰ ਸਿਰਫ ਅੱਸੀ ਰੁਪਏ ਦੀ ਰੇਂਜ ਦੇ ਵਿੱਚ।
ਅੱਛਾ, ਆਪਣੇ ਕੋਲੇ ਸਿਰਫ ਅੱਸੀ ਰੁਪਏ ਤੱਕ ਹੈ, ਵੀਹ ਤੋਂ ਲੈ ਕੇ ਅੱਸੀ ਰੁਪਏ ਤੱਕ ਲਾਸਟ ਹੈ ਜੀ।
ਜੇ ਕਿਸੇ ਨੇ ਰੀਅਲਮੀ ਦੇ, ਹਾਂਜੀ, ਜੇ ਕਿਸੇ ਨੇ ਰੀਅਲਮੀ ਦੇ ਲੈਣੇ ਆ, ਇਹ ਵੀ ਤੁਹਾਨੂੰ ਡੇਢ ਦੋ ਸੌ ਪਲੱਸ ਮਿਲਣਗੇ I think so. ਤੇ ਇੱਥੇ ਤੁਹਾਨੂੰ ਆਪਣੇ ਕੋਲੇ ਮਿਲ ਜਾਣਗੇ ਸਿਰਫ ਸੱਠ ਰੁਪਏ ਦੀ ਰੇਂਜ ਦੇ ਵਿੱਚ।
ਸਿਰਫ ਸੱਠ ਰੁਪਏ ਦੇ ਵਿੱਚ ਆ ਰੀਅਲਮੀ ਮਾਰਕੀਟ ਦੇ ਵਿੱਚ ਜਿਹੜੇ ਤੁਹਾਨੂੰ ਜਿਹੜੇ ਆ ਹੈੱਡਫੋਨ ਮਿਲ ਜਾਣਗੇ ਵਾਇਰ ਵਾਲੇ, ਵੀਹ ਰੁਪਏ ਤੋਂ ਲੈ ਕੇ ਅੱਸੀ ਰੁਪਏ ਤੱਕ ਲਾਸਟ ਹੈ ਜੀ।
ਪਾਊਚ ਵਾਲੇ ਲੈਣੇ ਆ, ਡੱਬੀ ਵਾਲੇ ਲੈਣੇ ਆ।
ਤੇ ਤੁਹਾਨੂੰ ਪਤਾ ਬਾਜ਼ਾਰ ਦੇ ਵਿੱਚ ਸੌ ਰੁਪਏ ਤੋਂ ਸਟਾਰਟਿੰਗ ਹੀ ਹੁੰਦੀ ਹੈ।
ਆਪਣੇ ਕੋਲੇ ਡੈਸ਼ ਕੈਮਰਾ ਵੀ ਆਪਾਂ ਅਵੇਲੇਬਲ ਕਰਵਾਤਾ, ਕਈ ਵੀਰਾਂ ਦੀ ਡਿਮਾਂਡ ਆ ਰਹੀ ਸੀ। ਇਹਨੂੰ ਤੁਸੀਂ ਸਾਈਕਲ, ਮੋਟਰਸਾਈਕਲ, ਗੱਡੀ ਦੇ ਡੈਸ਼ ਕਿਤੇ ਵੀ ਲਗਾ ਸਕਦੇ ਹੋ। ਇਹ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆਈਟਮ ਆਈ ਆ।
ਇਹ ਫੋਰ ਕੇ ਕੈਮਰਾ ਵਧੀਆ ਵੀਡੀਓ ਬਣਾ ਕੇ ਦੇਊਗਾ ਤੁਹਾਨੂੰ। ਇਹਨੂੰ ਤੁਸੀਂ ਵਲੌਗਿੰਗ ਵਾਸਤੇ ਯੂਜ਼ ਕਰ ਸਕਦੇ ਹੋ, ਜਿਹੜਾ ਕੋਈ ਨਵੇਂ ਨਵੇਂ ਸਿੱਖਦੇ ਨੇ, ਆਪਾਂ ਬੱਚਿਆਂ ਨੂੰ ਦੇ ਸਕਦੇ ਹਾਂ, ਸਾਈਕਲ ਤੇ, ਮੋਟਰਸਾਈਕਲ ਤੇ, ਗੱਡੀ ਦੇ ਡੈਸ਼ਬੋਰਡ ਤੇ ਲਾ ਸਕਦੇ ਹਾਂ।
ਸਾਰੇ ਜਿਹੜੇ ਦੇ ਫੀਚਰ ਵਗੈਰਾ ਦਿੱਤੇ ਹੋਏ ਆ।
ਤੇ ਇਹ ਤਾਂ ਆਪਣੇ ਕੋਲੇ ਇਹ ਕਾਫੀ ਇਹਦੀ ਜਿਹੜੀ ਡਿਮਾਂਡ ਆਈ ਸੀ, ਕਾਫੀ ਕਮੈਂਟ ਆਏ ਸੀ, ਕਾਫੀ ਫੋਨ ਆਏ ਸੀ, ਇਸ ਕਰਕੇ ਤੁਹਾਨੂੰ ਇਹ ਅਵੇਲੇਬਲ ਕਰਵਾਤਾ। ਜਿਹਨੂੰ ਵੀ ਲੋੜ ਹੈ ਉਹ ਤੁਸੀਂ ਖਰੀਦ ਸਕਦੇ ਹੋ। ਉੱਪਰ ਵੱਡੇ ਹੈੱਡਫੋਨ ਪਏ ਆ ਜੀ, ਜਿਨ੍ਹਾਂ ਨੂੰ ਆਪਾਂ ਅਸਲ 'ਚ ਹੈੱਡਫੋਨ ਕਹਿ ਸਕਦੇ ਹਾਂ, Realme P nine। ਇਹਨਾਂ ਦੇ ਰੇਟ ਦੱਸ ਦਿਓ ਜੀ।
ਇਹ ਵਾਲੇ ਵੈਸੇ ਬਾਜ਼ਾਰ ਦੇ ਵਿੱਚ ਸੱਤ ਸੌ ਅੱਠ ਸੌ ਤੱਕ ਮਿਲਦੇ ਹੋਣਗੇ, ਆਪਾਂ ਆਫਰ ਰੇਟ ਦੇ ਵਿੱਚ ਦੇ ਦਾਂਗੇ ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ।
ਵੱਡੇ ਹੈੱਡਫੋਨ ਆ ਜਿਹੜੇ Realme P nine, ਇਹ ਸਾਢੇ ਚਾਰ ਸੌ ਰੁਪਏ ਦੇ ਵਿੱਚ ਮਿਲ ਜਾਣਗੇ, ਠੀਕ ਹੈ। ਇਹਨਾਂ ਦੇ ਇਹ ਵੀ ਲਗਭਗ ਹਜ਼ਾਰ ਬਾਰਾਂ ਸੌ ਰੁਪਏ ਦੇ ਰੇਟ ਦੇ ਵਿੱਚ ਬਾਜ਼ਾਰ 'ਚ ਆਪਾਂ ਨੂੰ ਦੇਖਣ ਨੂੰ ਮਿਲਦੇ ਆ।
ਇੱਕ ਆਪਾਂ ਤੁਹਾਨੂੰ ਵੀਡੀਓ ਵਾਲਿਆਂ ਵੀਰਾਂ ਵਾਸਤੇ ਆਫਰ ਦੇ ਦਿੰਨੇ ਆ ਵੀ ਜਿਹੜਾ ਦੋ ਹਜ਼ਾਰ ਦੀ ਸ਼ਾਪਿੰਗ ਕਰੂਗਾ ਆਪਣੇ ਕੋਲੇ, ਉਹਨੂੰ ਆਪਾਂ ਇਹ ਵਾਲਾ ਗਿਫਟ ਦੇਵਾਂਗੇ ਬਿਲਕੁਲ ਫ੍ਰੀ ਉਹਨਾਂ ਦੇ ਪੈ ਪਾਰਸਲ ਦੇ ਨਾਲ।
ਦੋ ਹਜ਼ਾਰ ਦੀ ਸ਼ਾਪਿੰਗ ਤੇ ਬਿਲਕੁਲ ਫ੍ਰੀ ਗਿਫਟ ਮਿਲੂਗਾ,
ਭਾਵੇਂ ਉਹ ਸ਼ਾਪ ਤੇ ਆ ਕੇ ਕਰ ਲੇ ਸ਼ਾਪਿੰਗ, ਭਾਵੇਂ ਉਹ ਆਨਲਾਈਨ ਸ਼ਾਪਿੰਗ ਕਰ ਲਵੇ।
ਠੀਕ ਹੈ ਜੀ। ਤੇ ਜਿਹੜਾ ਜਿਹੜੇ ਬਾਈ ਕੋਲੇ, ਜਿਹੜੇ ਵੀਰਾਂ ਕੋਲੇ ਜਿਹੜਾ ਮੰਨ ਲਓ ਸ਼ਾਪਿੰਗ ਕਰਨ ਨੂੰ ਨਹੀਂ ਟਾਈਮ ਹੈਗਾ ਜਾਂ ਨਹੀਂ ਸ਼ਾਪਿੰਗ ਕਰਨੀ ਹੈਗੀ ਤੇ ਨਹੀਂ ਬਜਟ ਹੈਗਾ ਦੋ ਹਜ਼ਾਰ ਦਾ, ਉਹਨਾਂ ਨੂੰ ਇਹ ਗਿਫਟ ਕਿਵੇਂ ਮਿਲ ਸਕਦਾ?
ਉਹਨਾਂ ਨੇ ਸਿਰਫ ਵੀਡੀਓ ਦਾ ਸਕਰੀਨਸ਼ਾਟ ਲੈਣਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਸਟੋਰੀ ਲਾਉਣੀ ਆ ਆਪਦੇ ਆਪਦੇ ਪੇਜ ਤੇ। ਆਪਦੇ ਪੇਜ ਤੇ ਵੀਡੀਓ ਸ਼ੇਅਰ ਵੀ ਕਰਨੀ ਆ, ਗਰੁੱਪਾਂ 'ਚ ਵੀ ਸ਼ੇਅਰ ਕਰਨੀ ਆ, ਤਾਂ ਉਹਨਾਂ ਨੂੰ ਵੀ ਇਹ ਵਾਲਾ ਗਿਫਟ ਆ ਜਿਹੜਾ ਉਹ ਮਿਲ ਜੂਗਾ ਸਿਰਫ ਵੀਡੀਓ ਸ਼ੇਅਰ ਕਰਨ ਦੇ ਨਾਲ ਹੀ, ਬਿਲਕੁਲ ਫ੍ਰੀ, ਫ੍ਰੀ ਆਫ ਕਾਸਟ ਮੰਨ ਲਓ।
ਬਿਲਕੁਲ ਫ੍ਰੀ ਦੇ ਵਿੱਚ, ਬਿਲ ਇੱਕ ਪ੍ਰੂਫ ਚਾਹੀਦਾ ਬਸ, ਤੇ ਜਿਹੜੀਆਂ ਸ਼ਰਤਾਂ ਦੱਸੀਆਂ ਉਹ ਪੂਰੀਆਂ ਕਰ ਦਿਓ ਜੀ, ਬਿਲਕੁਲ ਫ੍ਰੀ ਦੇ ਵਿੱਚ ਇਹ ਜਿਹੜਾ ਗਿਫਟ ਤੁਸੀਂ।
ਹਾਂਜੀ, ਜਿਹੜੇ ਆਪਣੇ ਕੋਲੋਂ ਦੂਜੇ ਗਾਹਕ ਸ਼ਾਪਿੰਗ ਕਰਦੇ ਆ, ਉਹਨਾਂ ਨੂੰ ਆਪਾਂ ਇਹ ਵਾਲੇ ਗਿਫਟ ਜਿਹੜੇ ਵੀਹ ਵੀਹ ਤੀਹ ਤੀਹ ਰੁਪਏ ਦੇ ਸ਼ਾਇਦ ਮਿਲਦੇ ਆ ਮਾਰਕੀਟ ਦੇ ਵਿੱਚ, ਆਪਾਂ ਇਹ ਬਿਲਕੁਲ ਫ੍ਰੀ ਵਾਂਗੂ ਹੀ ਦੇ ਦਿੰਨੇ ਆਂਗੇ।
ਠੀਕ ਹੈ ਜੀ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਆਂਗੇ ਗਲਾਸ ਗਾਰਡਾਂ ਦੀ। ਆਪਣੇ ਕੋਲੇ ਗਲਾਸ ਗਾਰਡ ਚੈੱਕ ਕਰਵਾਉਣੇ ਆ।
ਹਾਂਜੀ
ਜਿਵੇਂ ਆਪਾਂ ਪਹਿਲਾਂ ਵੀ ਦਿਖਾਇਆ, ਆਪਣੇ ਕੋਲੇ ਗਿਆਰਾਂ ਡੀ ਗਲਾਸ ਗਾਰਡ ਮਿਲ ਜੂਗਾ ਸਿਰਫ ਵੀਹ ਰੁਪਏ ਦੇ ਵਿੱਚ ਤੇ ਸੁਪਰ ਐਕਸ ਗਲਾਸ ਗਾਰਡ ਮਿਲ ਜੂਗਾ ਸਿਰਫ ਤੀਹ ਰੁਪਏ ਦੇ ਵਿੱਚ।
ਹਾਂਜੀ ਤੀਹ ਰੁਪਏ ਦੇ ਵਿੱਚ।
ਤੇ ਇੱਕ ਗੱਲ ਕਲੀਅਰ ਕਰ ਦਈਏ, ਆਈਫੋਨ ਦਾ ਗਲਾਸ ਗਾਰਡ ਤੁਹਾਨੂੰ ਮਿਲੂਗਾ ਸਿਰਫ ਚਾਲੀ ਰੁਪਏ ਦੇ ਵਿੱਚ।
ਹਾਂਜੀ, ਠੀਕ ਹੈ ਜੀ।
ਤੇ
ਤੇ
ਬੋਲੋ, ਕੀ ਬੋਲਦੇ ਸੀ?
ਤੇ ਇਹ ਜਿਹੜੇ ਗਲਾਸ ਗਾਰਡ ਆ, ਇਹ ਮਾਰਕੀਟ ਦੇ ਵਿੱਚ ਤੁਹਾਨੂੰ ਸੌ ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਲੱਗਦੇ ਮਿਲ ਜਾਣਗੇ। ਇਹ ਰੇਟ ਦੇ ਵਿੱਚ ਤੁਸੀਂ ਲਵਾਉਣੇ ਹੋ, ਸਾਰਿਆਂ ਨੂੰ ਭਲੀ ਭਾਂਤ ਪਤਾ ਹੀ ਆ। ਤੇ ਇਹ ਜੇ ਤੁਸੀਂ ਖਾਲਸਾ ਮੋਬਾਈਲ ਸਟੋਰ ਤੋਂ ਲਵਾਓਗੇ ਸਿਰਫ ਵੀਹ ਤੀਹ ਰੁਪਏ ਦੇ ਵਿੱਚ, ਜਿਹੜੇ ਸੁਪਰ ਉਹੀ ਗਲਾਸ ਗਾਰਡ ਆ, super X original glass guard, ਜਿਹੜੇ ਤੁਹਾਨੂੰ ਵੀਹ ਤੀਹ ਰੁਪਏ ਦੀ ਰੇਂਜ ਦੇ ਵਿੱਚ ਦੇਖਣ ਨੂੰ ਮਿਲ ਜਾਣਗੇ।
ਉਹੀ ਗਲਾਸ ਗਾਰਡ ਹੁੰਦੇ ਆ ਜਿਹੜੇ ਮਾਰਕੀਟ ਦੇ ਵਿੱਚ ਚੱਲਦੇ ਆ।
ਠੀਕ ਹੈ ਜੀ।
ਤੇ ਆਪਣੇ ਕੋਲੇ ਕੀਪੈਡ ਫੋਨ ਆ ਜਿਹੜੇ, ਉਹ ਵੀ ਅਵੇਲੇਬਲ ਹੈਗੇ ਆ ਸਿਰਫ ਸਾਢੇ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ। ਜਿਹਦਾ ਬਜਟ ਜ਼ਿਆਦਾ ਨਹੀਂ ਹੁੰਦਾ, ਉਹ ਸਾਢੇ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਜਿਹੜਾ ਕੀਪੈਡ ਫੋਨ ਆ ਜਿਹੜਾ ਲੈ ਸਕਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆਪਣੇ ਪ੍ਰੋਪਰ ਐਡਰੈਸ ਦੀ ਜਿਹੜੀ ਵੀਡੀਓ ਪਾਈ ਹੋਈ ਹੈਗੀ, ਤੇ ਜੇ ਆਪਾਂ ਐਡਰੈਸ ਆਪਣਾ ਜਿਹੜਾ ਉੱਪਰ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦਿੰਨੇ ਹੁੰਦੇ ਆ, ਨੰਬਰ ਵੀ ਦੇ ਦਿੰਨੇ ਆ।
ਤੇ ਜਿਵੇਂ ਤੁਸੀਂ ਆ ਲਾਈ ਹੋਈ ਹੈ ਜੀ ਵੀਡੀਓ ਬਣਾਉਣ ਵਾਸਤੇ ਰਿੰਗ ਲਾਈਟ, ਐਦਾਂ ਦੀਆਂ ਰਿੰਗ ਲਾਈਟਸ ਵੀ ਮਿਲ ਜਾਣਗੀਆਂ ਆਪਣੇ ਕੋਲ
ਹਾਂਜੀ, ਰਿੰਗ ਲਾਈਟਸ ਵੀ ਆਪਣੇ ਕੋਲੇ ਮਿਲ ਜਾਣਗੀਆਂ, ਸਿਰਫ ਢਾਈ ਸੌ ਰੁਪਏ ਤੋਂ ਸਟਾਰਟਿੰਗ ਹੈ।
ਸਿਰਫ ਢਾਈ ਸੌ ਰੁਪਏ ਤੋਂ ਸਟਾਰਟਿੰਗ ਆ, ਵੱਡੀ ਤੋਂ ਵੱਡੀ ਰਿੰਗ ਲਾਈਟ ਆਪਣੇ ਕੋਲੇ।
ਵੱਡੀ ਤੋਂ ਵੱਡੀ ਰਿੰਗ ਲਾਈਟ ਤੁਹਾਨੂੰ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ, ਮਤਲਬ ਪੰਜ ਸੌ 'ਚ ਤੁਹਾਡਾ ਸਾਰਾ ਸੈਟਅਪ ਜਿਹੜਾ ਤੁਹਾਨੂੰ ਮਿਲ ਜੂਗਾ।
ਠੀਕ ਹੈ ਜੀ, ਮਤਲਬ ਰਿੰਗ ਲਾਈਟ ਢਾਈ ਸੌ ਤੋਂ ਲੈ ਕੇ ਪੰਜ ਸੌ ਤੱਕ ਜਿਹੜੀਆਂ ਤੁਹਾਨੂੰ ਅਵੇਲੇਬਲ ਮਿਲ ਜਾਣਗੀਆਂ, ਤੇ ਜਿਹਦੇ ਨਾਲ ਤੁਸੀਂ ਆਪਦੀ ਵੀਡੀਓ ਕੁਆਲਿਟੀ ਹੋਰ ਵੀ ਬੈਸਟ ਬਣਾ ਸਕਦੇ ਹੋ। ਤੇ ਕਾਫੀ ਸਾਰੇ ਗੈਜਟ ਆ, ਇੱਕ ਵੀਡੀਓ ਦੇ ਵਿੱਚ ਨਹੀਂ ਪਾ ਸਕਦੇ ਕਿਉਂਕਿ ਵੀਡੀਓ ਲਗਭਗ ਵੀਹ ਮਿੰਟ ਪੱਚੀ ਮਿੰਟ ਦੀ ਬਣ ਚੁੱਕੀ ਆ। ਨੈਕਸਟ ਵੀਡੀਓ ਤੁਹਾਨੂੰ ਕੋਈ ਨਵੇਂ ਗੈਜਟ ਕਿਹੜੇ ਚਾਹੀਦੇ ਆ, ਕਿੱਦਾਂ ਦੀ ਚੀਜ਼ ਚਾਹੀਦੀ ਆ, ਜਾਂ ਕਿਵੇਂ ਸਾਡੇ ਪ੍ਰੋਡਕਟ ਲੱਗਦੇ ਆ, ਕਿਵੇਂ ਵੀਡੀਓ ਲੱਗਦੀ ਆ, ਜਰੂਰ ਦੱਸ ਦਿਆ ਕਰੋ ਕਮੈਂਟਾਂ ਦੇ ਵਿੱਚ।
ਇੱਕ ਰਿਕਵੈਸਟ ਹੋਰ ਹੈ ਜੀ, ਪਲੀਜ਼ ਓਨਲੀ WhatsApp message ਕਰਿਆ ਕਰੋ। ਕਾਲ ਕਈ ਵਾਰੀ ਕਹਿ ਦਿੰਦੇ ਅਟੈਂਡ ਨਹੀਂ ਕਰਦੇ, ਕਾਲ ਜ਼ਿਆਦਾ ਆਉਣ ਕਰਕੇ ਅਟੈਂਡ ਨਹੀਂ ਹੁੰਦੀ ਜੀ।
WhatsApp ਤੇ ਮੈਸ WhatsApp ਤੇ ਮੈਸੇਜ ਛੱਡ ਦਿਆ ਕਰੋ ਜੀ, ਟਾਈਮ ਜਿਵੇਂ ਵੀ ਲੱਗੂਗਾ ਆਪਾਂ ਰਿਪਲਾਈ ਤੁਹਾਡਾ ਕਰ ਦਿੰਨੇ ਆ। ਠੀਕ ਹੈ, ਤੇ ਕਾਲ ਅਟੈਂਡ ਨਹੀਂ ਹੁੰਦੀ ਕਿਉਂਕਿ ਇੱਕ ਬੰਦਾ ਕਾਲ ਅਟੈਂਡ ਕਰਨ ਵਾਸਤੇ ਹੁੰਦਾ ਤੇ ਦੁਕਾਨ ਤੇ ਕਸਟਮਰ ਵੀ ਹੁੰਦਾ, ਇਹ ਪੋਸੀਬਲ ਨਹੀਂ ਹੈਗਾ ਇੰਨੀਆਂ ਕਾਲਸ ਅਟੈਂਡ ਕਰਨੀਆਂ। ਤੇ ਬਾਕੀ ਵੀਡੀਓ ਦੇ ਵਿੱਚ ਸਾਰਾ ਸਮਾਨ ਤੁਹਾਨੂੰ ਦਿਖਾਈ ਦਿੱਤਾ, ਤੇ ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਫੋਲੋ ਜ਼ਰੂਰ ਕਰ ਲਓ ਆਫਰਸ ਵਾਸਤੇ।